ਛੋਟੇ ਬੱਚੇ ਨੇ, ਜ਼ਿੰਦਗੀ ਦੀ ਪੜਾਅ ਪੜਾਅ ਦੀ ਸ਼ੁਰੂਆਤ ਇਹਨਾਂ ਦੀ ਹੁਣੇ ਹੋਈ ਹੈ ਹਾਲੀ, ਤੇ ਨੰਨੇ ਨੰਨੇ ਬੱਚੇ ਨੇ, ਤੇ ਅੱਜ ਤੋਂ ਖੇਡਣਗੇ ਤਾਂ ਚੰਗੇ ਪਲੇਅਰ ਬਣਨਗੇ, ਚੰਗੇ ਖਿਡਾਰੀ ਬਣਨਗੇ, ਤੇ ਇਹਨਾਂ 'ਚ ਅੱਜ ਤੋਂ ਹੀ ਪ੍ਰੈਕਟਿਸ ਕਰਨਗੇ ਤੇ ਅੱਗੇ ਜਾ ਕੇ ਆਪਣੇ ਫਾਜ਼ਿਲਕਾ ਦਾ ਆਪਣੇ ਨਾਮ ਆਪਣੇ ਆਪਣੇ ਪੰਜਾਬ ਵਿੱਚ, ਵਰਲਡ ਵਿੱਚ ਪੂਰਾ ਰੋਸ਼ਨ ਕਰਨਗੇ। ਇਹ ਇਹਨਾਂ ਨੂੰ ਇੱਕੋ ਹੀ ਕਿਹਾ ਕਿ ਇਹਨਾਂ ਨੂੰ ਹੋਰ ਕਿਸੇ ਚੀਜ਼ ਦੀ ਵੀ ਲੋੜ ਹੈ ਤੇ ਅਸੀਂ ਇਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕਰਾਂਗੇ, ਤੇ ਇੱਕੋ ਹੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਅ, ਫਾਜ਼ਿਲਕਾ ਦਾ ਨਾਮ ਅ, ਰੋਸ਼ਨ ਹੁੰਦਾ ਰਹੇ ਤੇ ਵੱਧ ਤੋਂ ਵੱਧ ਲੋਕ ਖੇਡਾਂ ਵੱਲ ਜੁੜਦੇ ਰਹਿਣ। ਤੇ ਹੋਰ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਲੋੜ ਹੈ, ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦਾ ਹੈ, ਜਾਂ ਪੂਜਾ ਲੂਥਰਾ ਸਚਦੇਵਾ ਜੀ ਦਾ ਆਫਿਸ ਹੈ ਸਲੇਮ ਸ਼ਾਹ ਰੋਡ ਤੇ, ਧਵਨ ਡੇਅਰੀ ਦੇ ਬਿਲਕੁਲ ਸਾਹਮਣੇ ਤੇ ਨਵਜੀਵਨ ਹਸਪੀਟਲ ਦੇ ਨਾਲ, ਉੱਥੇ ਆ ਕੇ ਉਹਨਾਂ ਨੂੰ ਮਿਲ ਸਕਦਾ ਹੈ। ਤੇ ਬਹੁਤ ਬਹੁਤ ਧੰਨਵਾਦ, ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਦੇਖਦੇ ਹਾਂ, ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਇਹ ਰੁਚੀ ਰੱਖਦੇ ਨੇ, ਕਿਉਂਕਿ ਅੱਜ ਦਾ ਟਾਈਮ ਹੈ ਕਾਫੀ ਦੇਖ- ਦੇਖਣ ਨੂੰ ਮਿਲਦਾ ਹੈ ਕਿ ਬੱਚੇ ਮੋਬਾਈਲਾਂ ਵੱਲ ਜ਼ਿਆਦਾ ਅਟਰੈਕਟਿਵ ਹੋ ਚੁੱਕੇ ਨੇ, ਤੇ ਕਾਫੀ ਸਾਰਾ ਦਿਨ ਅ, ਸਕੂਲ ਤੋਂ ਆ ਕੇ ਉਸ ਤੋਂ ਮੋਬਾਈਲਾਂ 'ਚ ਲੱਗ ਜਾਂਦੇ ਨੇ। ਤੇ ਜਦੋਂ ਇਹਨਾਂ ਨੂੰ ਇਹਨਾਂ ਨੇ ਰੁਚੀ ਰੱਖੀ ਖੇਡਾਂ 'ਚ ਤੇ ਸਾਡਾ ਵੀ ਬੜਾ ਦਿਲ ਕੀਤਾ। ਪਹਿਲਾਂ ਵੀ ਸੁਸਾਇਟੀ ਵੱਲੋਂ ਹਰੇਕ ਕਿਸੇ ਦੀ ਹੈਲਪ ਕੀਤੀ ਜਾਂਦੀ ਹੈ, ਤੇ ਅੱਜ ਇਹਨਾਂ ਨੂੰ ਵੀ ਜਦੋਂ ਇਹਨਾਂ ਨੇ ਮੰਗ ਕੀਤੀ ਸਾਨੂੰ ਕ੍ਰਿਕਟ ਦੀ ਕਿੱਟ ਚਾਹੀਦੀ ਹੈ, ਤਾਂ ਇਹਨਾਂ ਨੂੰ ਸਾ- ਅਸੀਂ ਰਹਿ ਨਹੀਂ ਸਕੇ, ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਕਿੱਟ ਪ੍ਰੋਵਾਈਡ ਕਰ ਦਿੱਤੀ। ਧੰਨਵਾਦ ਜੀ।